ਇਹ ਸਰਕਾਰ ਦੀ ਪ੍ਰਾਇਰਟੀਜ਼ ਹੈਗੀਆਂ ਉਸ ਦੇ ਵਿੱਚ ਜਿਹੜੀ ਟੌਪ ਮੋਸਟ ਪ੍ਰਾਇਰਟੀਜ਼ ਜਿਹੜੀ ਫਾਈਟ ਅਗੇਂਸਟ ਡਰਗ ਟ੍ਰਾਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟੌਪ ਪ੍ਰਾਇਰਟੀਜ਼ ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟ੍ਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫਰੈਂਡਲੀ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੂਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਨਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟ੍ਰੈਂਡ ਦੇਖੇ ਗਏ ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੂਵਰਡਸ ਫੇਕ ਐਫ ਆਈ ਆਰਸ ਜਾਂ ਚਵੇ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈ ਹੈ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ ਪੁਲਿਸ ਦੀ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ। ਜਿਹੜੀ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੋਰਟ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋਂ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਇਸ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੋਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ 스마트 ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ 50 ਕਰੋੜ ਮੰਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਕਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਆਈ ਊਡ ਵੈਲਕਮ ਐਨੀ ਕੁਐਸ਼ਨਸ ਯੂ ਸੀ ਪੰਜਾਬ ਪੁਲਿਸ ਹੈ ਇਫ ਯੂ ਸੀ ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਅਸੀਂ ਕਿਹਾ ਹੈਗਾ ਕਿ ਪੰਜਾਬ ਇਸ ਫਾਈਟਿੰਗ ਦਾ ਨੇਸ਼ਨਸ ਬੈਟਲ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤਾ ਜਾਵੇ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2 3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ। ਵਿਥ ਇਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਿਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਿਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ। ਇਹ ਸਭ ਸਵਾਲ ਉਹਨਾਂ ਬਈ ਸੀਗਾ ਕਿ ਤੁਸੀਂ ਫੜ ਰਹੇ ਹੋ ਬੰਦੇ ਉਸ ਚੀਜ਼ ਤੇ ਕੋਈ ਜੋਰ ਨਹੀਂ। ਪਹਿਲਾਂ ਕਹਿ ਦਿੱਤਾ ਜਾਂਦਾ ਰੇਡੀਏਟਰ ਫੜਿਆ, ਟਾਇਰ ਫੜਿਆ, ਬਾਅਦ ਚ ਪ੍ਰੈਸ ਨੋਟ ਆਉਂਦਾ ਕਿ 10 ਦਿਨਾਂ ਬਾਅਦ ਬੰਦੇ ਪਾ ਲਈ ਜੀ ਗ੍ਰੇਨੇਡ ਸਿੱਟਿਆ ਸੀ ਇਹਨਾਂ ਨੇ। ਕਿ ਪਹਿਲਾਂ ਡਿਮਾਇਲ ਗ੍ਰੇਨੇਡ ਦੀ ਜਗ੍ਹਾ ਰੇਡੀਏਟਰ ਦੇਖੋ ਜੀ ਅਸੀਂ ਸਾਡਾ ਬੜਾ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੇ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਤਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ ਹੈ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਅਸੀਂ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਨੇ ਘਰਾਂ ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਦੀਸ ਆ ਅਨ ਕੰਫਰਮਡ ਰਿਪੋਰਟਸ ਕੀ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਡਿਪੋਰਟਡ ਸਰ ਲੋਰਡੂ ਬੇਬੀ ਕੀ ਕਰੋਗੇ ਉੱਤਲ ਵੀ ਇੱਕ ਖਬਰ ਜਿਹੜੀ ਆਈ ਉਸ ਤੋਂ ਪਹਿਲਾਂ ਕੁਝ ਜਿਆਦੇ ਫਾਈਨਿੰਗ ਹੋਈ ਹੈ ਇਸ ਤਰੀਕੇ ਦੀ ਘਟਨਾ ਵਾਰੀ ਨੇ ਇਸ ਨੂੰ ਲਗੀ ਕੀ ਕੀਤਾ ਦੇਖੋ ਜੀ ਅਸੀਂ ਬਿਲਕੁਲ ਸਜਕ ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫਾਰਮੇਸ਼ਨ ਆਂਦੀ ਹੈ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਤੇ ਸਿਕਿਉਰਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀ ਸੋ ਵੈਰੀਫਾਈ ਕਰਕੇ ਓਨ ਮੈਰਿਟ ਈਚ ਕੇਸ ਇਸ ਟੂ ਬੀ ਟ੍ਰੀਟਡ ਓਨ ਮੈਰਿਟਸ ਨੇ ਜੇਲਾ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਥੈਦਰ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਨੇ ਅਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਲ اسی کوٹ تو آڈرس لے کے انہوں نے واپس لے کے آوگے دیکھو پہلے تو میں کہا کہ مطلب ایک کہہ لو نریٹو بنا کی کوشش میں ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਗੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਕ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰਟਿਵ ਹਾਂਜੀ ਇਹਨ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹੈ ਸਰਪ੍ਰੀਮ ਤੁਸੀਂ ਇਹ ਕੈਮਰਲ ਉਹ ਕਿਤੇ ਸੀ ਕਿ ਇਸ ਨੂੰ ਪ੍ਰਿੰਟ ਤੋਂ ਬ੍ਰਿਸ਼ ਕਰਦਾ ਹੈ ਐਜ਼ ਆ ਕੋਈ ਰਿਵਿਊ ਤੁਸੀਂ ਮਹੀਨੇ ਵਾਈਜ਼ ਹਰ ਮਹੀਨੇ ਦਾ ਕੀਤਾ ਜਾਏਗਾ ਕੁਝ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਇਨ ਇੱਕ ਬਹੁਤ ਉਹਨਾਂ ਦੀ ਸਪਸ਼ਟ ਹਦਾਇਤ ਹੈ ਜ ਜਦੋਂ ਐਮਪੀਬੀਸੀ ਕੇ ਸਾਨੂੰ ਦੱਸ ਰਹੇ ਸੀ ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਕਾਫੀ ਗੁਰੂ ਜੀ ਸਰ ਕਿਉਂਕਿ ਲਾਗੂ ਨਾਟਿਕ ਕੁ ਬਕਰੂ ਸਵਾਲ ਪੁੱਛੇ ਸਰ ਇੱਕ ਸੀਆਰਪੀਸੀ ਦੀ ਇੱਕ ਧਾਰਾ ਲਿਖੀ ਹੋਈ ਹੈ ਉਸ ਤੇ ਤੈਥੋਂ ਪੇਸ਼ ਨਹੀਂ ਕੀਤਾ ਜਾ ਸਕਦਾ ਦੇਖੋ ਸਬਦ ਜਿਹੜੇ ਸਬਦ ਉਹਦੇ ਇਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜ ਰਿਪੋਰਟ ਨਹੀਂ ਹੁੰਦਾ ਹੈਗਾ ਜਾਂ ਬਾਅਦ ਕੁਝ ਹੋਰ ਧਾਰਾਵਾਂ ਦੇ ਨਾਲ ਜਿਹੜਾ ਹੈਗਾ ਉਹ ਰਿਪੋਰਟ ਵੀ ਫੈਕਟੀਟ ਬੋਲਦੀ ਹੈਗੀ ਉਹ ਚੀਜ਼ ਨੂੰ ਕਿਵੇਂ ਕਰੋਗੇ ਬਹੁਤ ਸਾਰੇ ਅਜਿਹੇ ਕੇਸਿਸ ਗਰਾਊਂਡ ਤੇ ਹੈਗੇ ਨੇ ਬਾਅਦ ਉਹ ਨਹੀਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਆ ਕਿ ਜਿਹੜੇ ਐਸ ਆਈ ਆਰਸ ਦਰਜ ਹੋਣ ਉਹ ਫੇਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮ ਐਲ ਆਰਸ ਇਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਨਹੀਂ ਇਹਦਾ ਕਰਾਂਗੇ ਜੀ ਅੱਗੇ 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 ਸਾਰੇ ਐਸ ਐਸ ਪੀਜ਼ ਨੂੰ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਇਸ ਤੁਸੀਂ ਆਈਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜੇ ਫੇਕ ਐਫ ਆਈ ਆਰ ਦੀ ਗੱਲ ਹੈ। ਟੋਟਲ ਕਿੰਨੀ ਫੇਕ ਐਫ ਆਈ ਆਰ ਆਇਡੈਂਟੀਫਾਈ ਹੋਈਆਂ ਨੇ? ਕਿਹੜੇ-ਕਿਹੜੇ ਜ਼ਿਲ੍ਹੇ 'ਚ ਹੋਈਆਂ ਨੇ ਤੇ ਕੀ ਤਾਰਾ ਦਿੱਤੀ ਗਈ ਐਸ ਐਸ ਪੀ ਦੀ? ਨਹੀਂ ਜੀ ਨਹੀਂ ਹਜੇ ਤੇ ਇਟ ਇਜ਼ ਅ ਸੀਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀਆ ਕੀਤੀ। ਕਿ ਇਹਨਾਂ ਪੁਟਾਲਟੀ ਕੀਤੀ ਜਾਵੇਗੀ ਰਿਵਿਊ ਕਿਸ ਪੱਲੇ ਵਾਲੇ ਜਿਹੜੇ ਕੇਸ ਗੱਪਤ ਰਹੇ। ਹਾਂਜੀ ਰਿਵਿਊ ਕੀਤਾ ਜਾਊਗਾ ਇੰਡੂ ਕੋਰਸ ਆਫ ਟਾਈਮ 'ਚ। ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤਾਂ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫਆਈਆਰ ਫੇਅਰ ਦਰਜ ਹੋਵੇ ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਮਿਸਯੂਜ਼ ਆਫ ਪ੍ਰੋਵੀਜ਼ਨ ਆਫ ਲਾ ਨਾ ਕੀਤਾ ਜਾਵੇ ਸਭ ਤੱਕ ਪਹੁੰਚਦੇ ਮੇਰੇ ਕਾਨੂੰਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾ ਹਾਂਜੀ ਜਿੱਥੇ ਵੀ ਇਹ ਨੋਟਿਸ ਚ ਆਉਂਦਾ ਅਸੀਂ ਕਰੈਕਟਿਵ ਐਕਸ਼ਨ ਲੈਂਦੇ ਵੀ ਹੈਗੇ ਜੀ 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 ਅਸੀਂ ਦੇਖੋ ਅਹੀ ਇਨਫੈਕਟ ਥਿਸ ਮੀਟਿੰਗ ਵਾਸ ਪਾਰਟ ਆਫ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ ਐਸਐਸਪੀਜ਼ ਨੂੰ ਅਸੀਂ ਏਮਪਾਵਰ ਕਰ ਰਹੇ ਹਾਂ ਉਹ ਡਿਸਟ੍ਰਿਕਟ ਦੇ ਹੈੱਡ ਹੈਗੇ ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਉਂਟੇਬਿਲਟੀ ਫਿਕਸ ਕਰਾਂਗੇ ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ ਕਿੱਥੇ ਜਿਹੜੀ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ ਹੈ ਨਾਲ ਤੋਂ ਡਰੋਨ ਦੇ ਜਰੀਏ ਡਰਗ ਵੀ ਉੱਥੋਂ ਵਾਲੀ ਸਪਲਾਈ ਉਧਰੋਂ ਹੋਦੀ। ਦੇਖੋ ਬਾਰਡਰ ਤੇ ਸਾਡਾ ਕਾਫੀ ਬਾਰਡਰ ਸਿਲਿਆ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ ਸਟਰੈਂਥਨਿੰਗ ਆਫ ਬਾਰਡਰ ਪੁਲਿਸ ਸਟੇਸ਼ਨਸ ਲਈ ਤੇ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਸ ਦੇ ਲਈ ਵੀ ਫੰਡਸ ਦਿੱਤੇ ਗਏ ਅਸੀਂ ਨਾਕੇ ਬਣਵਾਏ ਹੈਗੇ ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ ਨਾਕੇ ਹੁੰਦੀ ਅਸੀਂ ਹੌਟਸਪots ਸੈਂਟਰਲ ਏਜੰਸੀਜ਼ ਦੇ ਨਾਲ ਅਸੀਂ ਆਈਡੈਂਟੀਫਾਈ ਕੀਤੇ ਜਿੱਥੇ ਹੌਟਸਪots ਹੈਗੇ ਉੱ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ ਨਹੀਂ ਹੈਗਾ ਤੇ ਉਹ ਇੱਕ ਡਾਟਾਬੇਸ ਅਸੀਂ ਤਿਆਰ ਕੀਤਾ ਹੈ ਉਸ ਡਾਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟਸਪੌਟ ਸਿਲੈਕਟ ਕੀਤੇ ਹੁਣ ਉਸ ਤੇ ਜਵੇਂ ਟੈਕਨੀਕਲ ਕੰਮ ਕਰਦੇ ਆ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹਨ ਜਿੱਥੇ ਮੰਨ ਲਓ ਡਰੋਨ ਡਰਾਪਿੰਗ ਹੁੰਦੀ ਹੈ ਉਸ ਦੀ ਟੈਕਨੀਕਲ ਐਨਾਲਿਸਿਸ ਟਾਈਮ ਟੂ ਟਾਈਮ ਕਰਕੇ ਹੀ ਸਾਨੂੰ ਕਾਮਯਾਬੀ ਮਿਲਦੀ ਹੈ You see, a lot of host of measures are being taken. First of all, you see, as I said, since we are a border state, so we take the threat is all encompassing. It is not just confined to one set of buildings. So we are taking due care and precautions that we have to keep the entire state secure. So keeping that in mind, we are taking precautions. But for especially, as I mentioned, for police station renovations and all, state government has sanctioned 50 crores. ਦੋਰਾਨ ਤੁਸੀਂ ਕਿਸੇ ਕੇਐਸਐਸਪੀ ਦੇ ਕਾਰਵਾਈ ਕੀਤੀ ਹੋਈ ਕੰਪਿਊਬਿਲਟੀ ਦੇਖੋ ਜੀ ਸੀ ਨਾ ਜੀ ਸਿਰਫ ਮੀਡੀਆ ਨੂੰ ਕਹਿਆ ਜਾਂਦਾ ਹੈ ਜਾਂ ਆਮ ਜਨਤਾ ਨੂੰ ਕਹਿਆ ਜਾਂਦਾ ਹੈ ਕਿ ਇਸੇ ਕੰਪਿਊਬਿਲਟੀ ਫਿਕਸ ਕਰਤੀ ਹੋ। ਕੋਈ ਕਾਰਵਾਈ ਕੀਤੀ ਹੋਈ ਉਹ ਤਾਂ ਦੱਸਿਆ। ਦੇਖੋ ਇਹ ਨਾ ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਐ ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ। ਸੋ ਜਿਹੜੀ ਸਾਡੀ ਟਰਾਂਸਫਰਸ ਹੁੰਦੀਆਂ ਫਾਰ ਇਗਜ਼ਾਮਪਲ ਅੱਛਾ ਅਕਾਉਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਹੈ देयर ਪੈਰਾਮੀਟਰਸ ਐਸੈਸ ਕਰਕੇ ਮਤਲਬ देयर ਆਰ ਸੀਵਰਲ ਵੇਸ ਆਫ پنشنگ پرسن اور ریوارڈنگ سو جدو ایڈمنسٹریٹو ریزن کر کے کچھ لکھتے ہیں تو دے, مطلب کئی چیزاں اسی پبلکلی نہیں کرنا چاہتے مطلب وی ڈونٹ ڈسکلوز سو हां जी नहीं नहीं यू आर यू आर एब्सोल्युटली राइट सो आवर एम इज टू बैलेंस की एक मोटिवेशन ऑफ द फोर्स भी होनी चाहिए डीमोरलाइजेशन ना होवे ते ਨਾਲ ਦੀ ਨਾਲ ਅਕਾਉਂਟੇਬਿਲਟੀ ਹੋਵੇ ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਉਸ ਨੂੰ ਥਾਪੜਾ ਮਿਲੇ ਐਨਕਰੇਜਮੈਂਟ ਮਿਲੇ ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਜਿਹੜੇ ਬਲੈਕ ਸ਼ਿਪ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ

ਕੋਈ ਨਾ ਕੋਈ ਹਾਦਸਾ ਸਾਹਮਣੇ ਆ ਰਿਹਾ ਹੈ ਜਿਹਦੇ ਚ ਚਾਈਨਾ ਡੋਰ ਨਹੀਂ अगेन ਆਈ ਵੁਡ ਅਗਰੀ ਵਿਦ ਯੂ ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਰਜਿਸਟ੍ਰੇਟ ਨੇ ਕੀਤੇ ਹਨ ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ ਜਿੱਥੇ ਅਸੀਂ ਰੇਡਸ ਵੀ ਕੀਤੀਆਂ ਜੋਇੰਟਲੀ ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ ਉਹ ਇਹਨਾਂ ਦੇ ਐਕਸਪੋਜ਼ ਕੀਤੇ ਹਨ ਤੇ ਐਟ ਦਾ ਸੇਮ ਟਾਈਮ ਜਿੱਥੇ ਨੁਕਸਾਨ ਹੋਇਆ ਅਸੀਂ ਈਵਨ ਅਟੈਂਪਟ ਟੂ ਮਰਡਰ ਸੀਰੀਅਸ ਆਫੈਂਸਰਸ 'ਚ ਅਸੀਂ ਐਫ ਆਈ ਆਰ ਅਦਾਰਜ ਕਰਕੇ ਗ੍ਰਿ نہیں آپ کی بات ٹھیک ہے کہ جو آپ یہ کہہ رہے ہو اس میں بیکورڈ لنکیج ہم کر رہے ہیں انویسٹی کی ایک تو جو امیڈیٹ جس سے جو اس کو یوز کر رہا تھا اس کے بعد سورس کہاں سے وہ آئی اور پیچھے اس کا گوڈاؤن کیا تھا یا منفیکچرر کیا تھا تو یہ سب ہی بڑے کیسوں کی جو ریکوری جسے کومرشل ریکوری ہم ٹرم کرتے ہیں تو ہم بیکورڈ لنکیجز ایکسپلور کر کے اس کی تہ تک تھینک یو بری مچ تھینک ਇਸ ਵੀ ਸ਼ਾਮਿਲ ਹੋਈ ਸੀ ਤੇ ਸੀਐਮ ਸਾਹਿਬ ਨੇ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਰਿਵਿਊ ਕੀਤਾ ਤੇ ਅਤੇ ਇਨਸਟਰਕਸ਼ਨਸ ਦਿੱਤੇ ਤੇ ਜਿਹੜੀ ਸਰਕਾਰ ਦੀ ਪ੍ਰਾਇਰਟੀਜ਼ ਹੈਗੀਆਂ ਉਸ ਦੇ ਵਿੱਚ ਜਿਹੜੀ ਟੌਪ ਮੋਸਟ ਪ੍ਰਾਇਰਟੀਜ਼ ਜਿਹੜੀ ਫਾਈਟ ਅਗੇਂਸਟ ਡਰਗ ਟ੍ਰੈਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟੌਪ ਪ੍ਰਾਇਰਟੀਜ਼ ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟ੍ਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟਰੈਂਡ ਦੇਖੇ ਗਏ ਹਨ ਸੋ ਉਹਨਾਂ ਨੇ ਬਹੁਤ ਸਖਤ ہدایت ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਿ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ ਜਿਹੜੀ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਸ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੁਰਦ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਇਸ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੁਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਕਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ। ਆਈ ਊਡ ਵੈਲਕਮ ਐਨੀ ਕੁਐਸ਼ਨਸ। ਦੂਸਰੀ ਪੰਜਾਬ ਪੁਲਿਸ ਹੈ ਇਫ ਯੂ ਸੀ ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਅਸੀਂ ਕਹਾਂਗੇ ਕਿ ਪੰਜਾਬ ਇਸ ਫਾਈਟਿੰਗ ਦ ਨੇਸ਼ਨਸ ਬੈਟਲ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤੇ ਜਾਂਦੇ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2-3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ। ਵਿਦਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹੈ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਿਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ ਜੀ ਸਰ ਸਵਾਲ ਉਹਨਾਂ ਬਈ ਸੀਗਾ ਕਿ ਤੁਸੀਂ ਫੜ ਰਹੇ ਹੋ ਬੰਦੇ ਉਸ ਚੀਜ਼ ਤੇ ਕੋਈ ਡਾਊਟ ਨਹੀਂ ਪਹਿਲਾਂ ਕਹਿ ਦਿੱਤਾ ਜਾਂਦਾ ਰੀਡੀਟਰ ਫੜਿਆ ਟਾਇਰ ਫੜਿਆ ਬਾਅਦ ਵਿੱਚ ਪ੍ਰੈਸ ਨੋਟ ਆਉਂਦਾ ਕਿ 10 ਦਿਨਾਂ ਬਾਅਦ ਬੰਦੇ ਪਾ ਲਈ ਜੀ ਗ੍ਰੇਨੇਡ ਸਿੱਟਿਆ ਸੀ ਇਹਨਾਂ ਨੇ ਕਿ ਪਹਿਲਾਂ ਡਿਮਾਇਲ ਗ੍ਰੇਨੇਡ ਦੀ ਜਗ੍ਹਾ ਰੇਡੀਏਟਰ ਕਿਉਂ ਦੇਖੋ ਜੀ ਅਸੀਂ ਸਾਡਾ ਬੜਾ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੇ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਧਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸਸਿਮੀਨੇਟ ਕੀਤੀ ਜਾਂਦੀ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਸਰਕਾਰ ਯੂਐਸ ਤੋਂ ਕੱਲ ਕੁਝ ਇਲੀਮੈਂਟਸ ਵਾਪਸ ਭੇਜੇ ਦਾ ਰਿਪੋਰਟ ਹੋ ਰਿਹਾ ਜੀ ਅਮਰ ਸਾਹਿਬ ਲੈ ਕੇ ਗਏ ਉਸ ਵਿੱਚ ਉਈ ਆਪਣੇ ਕੋਲ ਜਾਣਕਾਰੀ ਹੈ ਇਹ ਕੌਣ ਕੌਣ ਆ ਰਹੇ ਹਾਂ ਅਜੀ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਨੇ ਘਰ ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਵੇਂ ਇਨਫਾਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਦੀਸ ਆ ਰਨ ਕਨਫਰਮਡ ਰਿਪੋਰਟਸ ਕੀ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਰਿਪੋਰਟਡ ਸਰ ਲੋਰੋ ਟੂ ਮੈਡੀ ਕੀ ਕਰੋਗੇ ਉਹ ਕੱਲ ਵੀ ਖਬਰ ਜਿਹੜੀ ਆਈ ਉਸ ਤੋਂ ਪਹਿਲਾਂ ਕੁਝ ਜ਼ਿਆਦਾ ਦੇ ਫਾਈਨਿੰਗ ਹੋਈ ਹੈ ਇਸ ਤਰੀਕੇ ਦੀ ਘਟਨਾ ਵਾਰੀ ਨੇ ਇਸ ਨੂੰ ਲਗੀ ਕੀ ਕੀਤਾ ਦੇਖੋ ਜੀ ਅਸੀਂ ਬਿਲਕੁਲ ਸਜਕ ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸਿਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਹੈ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਤੇ ਸਿਕਿਉਰਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ ਸੋ ਵੈਰੀਫਾਈ ਕਰਕੇ ਓਨ ਮੈਰਿਟ ਈਚ ਕੇਸ ਇਸ ਟੂ ਬੀ ਟ੍ਰੀਟਡ ਓਨ ਮੈਰਿਟਸ ਨੇ ਜੇਲਾ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਥੈਦਰ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਾਈਮਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਨੇ ਅਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਵੇਂ ਸਾਡੇ ਜਿਹੜੇ ਕ੍ਰਿਮਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮ 'ਚ ਲੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਲਾ

ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਰੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਕ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰੇਟ हां जी एन पाइपलाइन इनफैक्ट मोगे ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਦੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹੈ ਵਰਨ ਸਰਫਿਕ ਤੁਸੀਂ ਇਹ ਕੈਮਰਲ ਉਹ ਕਿਤੇ ਸੀ ਕਿ ਇਸ ਨੂੰ ਪ੍ਰੈਕਟ ਟੋ ਪ੍ਰੈਸ਼ਰ ਦਿੱਤਾ ਹੈ ਐਜ਼ ਆ ਕੋਈ ਰਿਵਿਊ ਤੁਸੀਂ ਹਿੰਨੇ ਵਾਈਜ਼ ਹਰ ਮਹੀਨੇ ਦਾ ਕੀਤਾ ਜਾਏਗਾ ਕੁਛ ਹਾਂ ਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ